ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ, ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦੇਤੀ। ਇੱਕ ਬਈ HF ਵੈੜ ਆ, ਇਹ ਵੀ ਤਾਜੀ ਸੂਈ ਆ। ਅਡਰ ਦੇਖੋ ਕਮਾਲ ਦਾ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੂੰ ਨੇੜੇ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 9501926872 ਬਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਾ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ।
ਓਕੇ।
ਤੇ ਦੰਦੋਂ ਡਾਕਟਰ ਭਾਵੇਂ ਕੋਈ ਖੀਰੀ ਮੰਨ ਲੇ, ਭਾਵੇਂ ਦੋਂਦੀ ਮੰਨ ਲੇ, ਇੱਕ ਦੰਦ ਹੀ ਚੱਕਿਆ ਡਾਕਟਰ ਨੇ ਹਜੇ।
ਠੀਕ ਆ। ਠੀਕ ਆ ਬਾਈ।
ਤੇ ਸਾਰਾ ਡਾਕਟਰ ਦੀ ਸੀਮਨ ਟੇਰਾ, ਦੋ ਵੱਛੀਆਂ ਲਈਆਂ ਫਾਰਮ ਚੋਂ। ਤੇ ਦੋਨਾਂ ਦੇ ਸੈਕਸਡ ਸੀਮਨ ਲੱਗੇ ਹੋਏ ਸੀਗੇ।
ਠੀਕ ਹੈ ਜੀ।
ਉਹ ਵੀ ਸੂਪੀ ਸੋਹਣੀ ਵੱਛੀ ਦਿੱਤੀ ਹੈਗੀ, ਇਹਨੇ ਹੀ ਵੱਛੀ ਦਿੱਤੀ ਹੈਗੀ।
ਠੀਕ ਹੈ ਬਾਈ। ਅਡਰ ਦੇਖ ਹਨਾ,
ਅਡਰ ਸੀਲ ਠੰਡੀ ਬਹੁਤ ਆ ਬਾਕੀ ਡਾਕਟਰ ਵੱਛੀ।
ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ।
ਤੇ ਬਾਕੀ ਤਾਂ ਬੱਚੀ ਸੀਲ ਠੰਡੀ ਤੇ ਬੱਚਾ ਹੀ ਮਗਰ ਇੰਨਾ ਚੰਗਾ ਦਿੱਤਾ ਇਹਨੇ, ਕਿੰਨਾ ਕਿਤੇ ਉਹਨਾਂ ਆਪ ਡਾਕਟਰ ਜੱਗ ਦੀ ਹੈਗੀ।
ਬੱਚੀ ਦਿੱਤੀ ਆ। ਓਕੇ।
ਤੇ ਇਹਦੇ 50 062 ਦਾ ਸੀਮਨ ਲੱਗਿਆ ਵਾ ਸੀਗਾ।
ਵੱਛੀ ਬੜੀ ਚੰਗੀ ਹੈ ਨਾ, ਬੱਚਾ ਵੀ ਬੱਚੀ ਨੂੰ ਜਨਮ ਦਿੱਤਾ।
ਬੱਚੀ ਡਾਕਟਰ ਬਹੁਤ ਨਜਾਇਜ਼ ਚੰਗੀ ਹੈਗੀ ਡਾਕਟਰ ਇਹਦਾ ਇੱਕ।
ਵੱਛੀ ਦੀ ਕੁਆਲਿਟੀ ਦੇਖੋ, ਟੋਆ ਟੂਆ ਹੁਣੇ ਤੋਂ ਹੀ ਕਿੰਨਾ ਚੰਗਾ ਗਾ।
ਇੱਕ ਡਾਕਟਰ ਮਿੰਟ ਹੀ 20 ਕੁ ਹੋਇਆ ਬੱਚੀ ਨੂੰ ਸੂਈ ਨੂੰ, ਤੇ ਨਹੀਂ ਤਾਂ ਬੱਚੀ ਉਹ ਖੜੀ ਖੁੜੀ ਹੋਣ ਲੱਗ ਜਾਂਦੀ, ਚੱਟ ਚੁੱਟ ਕੇ ਰੰਗ ਡਾਕਟਰ ਜਮਾ ਗਾਂ ਵਰਗਾ ਨਿਕਲਿਆ ਹੋਣਾ ਇਹਦਾ ਵੀ।
ਸਹੀ ਗੱਲ ਆ ਬਾਈ।
ਬਹੁਤ ਡਾਕਟਰ ਨਜਾਇਜ਼ ਚੰਗਾ ਬੱਚਾ ਦਿੱਤਾ ਹੈਗਾ।
ਬਾਕੀ ਚੰਗੇ ਸੀਮਨ ਦੀ ਆ, ਚੰਗੇ ਸੀਮਨ ਦੀ ਬਹੁਤ ਆ ਬਾਈ।
ਆਪ ਵੀ ਡਾਕਟਰ ਬਹੁਤ ਚੰਗੇ ਸੀਮਨ ਦੀ ਹੈਗੀ ਤੇ ਬੈਡ ਵੀ ਬਹੁਤ ਚੰਗੇ ਸੀਮਨ ਦੀ ਹੈ।
ਹਾਂ, ਬਿਊਟੀ ਬਿਊਟੀ ਦੇਖ ਹੈ ਨਾ, ਬਿਊਟੀ ਇੱਕ ਨੰਬਰ, ਟੋਆ ਟੂਆ ਪੂਰਾ ਚੈੱਕ, ਬਿਊਟੀ ਚੈੱਕ ਕਰ ਲੈ।
ਬਿਊਟੀ ਦੇ ਫੇਸ ਫੂਸ ਡਾਕਟਰ ਕੋਈ ਕਹਿਣ ਦੀ ਗੱਲ ਨਹੀਂ ਗੀ, ਦੰਦ ਵੀ ਦਿਖਾ ਦੇ ਭਾਵਾਂ।
ਦੰਦ ਵੀ ਕੋਈ ਚੱਕਰ ਨਹੀਂ ਬਾਈ, ਕਹਿੰਦਾ ਦਿਖਾ ਦਿੰਦੇ ਆ। ਲੈ ਦੰਦ ਚੈੱਕ ਕਰ ਲੈ।
ਲੈ ਇੱਕ ਡਾਕਟਰ ਸਿੱਟਿਆ ਵੀ ਦੰਦ ਇਹ ਬੈੜ ਨੇ, ਇੱਕ ਹੀ ਸਿੱਟ ਕੇ ਇੱਕ ਹੀ ਚੱਕਿਆ ਹੈਗਾ।
ਠੀਕ ਆ।
ਹਾਂ,
ਬਰੀਡ ਇੱਕ ਨੰਬਰ ਆ, ਚਮਕ ਪੂਰੀ ਆ, ਲੇਵਾ ਕਮਾਲ ਆ, ਸੂਈ ਸਵਾਈ ਆ, ਜੇਰ ਪੈਣੀ ਆ ਨਾ ਅੱਜ, ਮਿੰਟ ਹੀ 20 ਹੋਇਆ ਬਾਈ।
ਬਾਕੀ ਡਾਕਟਰ ਕੋਈ ਐ ਨਹੀਂ ਛੋਟੀ ਜੀ ਹੈਗੀ। ਹਾਂ, ਜੇ ਡਾਕਟਰ ਮਿੰਟ ਹੀ 20 ਕੁ ਹੋਇਆ ਸੂਈ ਨੂੰ, ਕੋਈ ਡਾਕਟਰ ਐ ਵੀ ਨਹੀਂ ਛੋਟੀ ਜੀ ਹੈਗੀ ਵੱਛੀ।
ਕਿਆ ਸਹੀ ਆ।
ਤੇ ਕਿਹੜੇ ਹਿਸਾਬ ਨਾਲ ਵੱਛੀ ਦੀ ਉਮਰ ਆ, ਪੂਰਾ ਫੁੱਲ ਸਾਈਜ਼ ਆ ਵੱਛੀ ਦਾ। ਤੇ ਮੰਨ ਕੇ ਕੱਦ ਕੁੱਦ ਬਾਕੀ ਜਿਹੜਾ ਲੇਵੇ ਦੀ ਫਿਟਿੰਗ ਦਾ ਵੱਛੀ ਦਾ ਇੰਨੀ ਚੰਗੀ ਹੈਗੀ।
ਸਹੀ ਗੱਲ। ਲੇਵੇ ਦਾ ਡਿਜ਼ਾਈਨ ਦੇਖ ਯਾਰ, ਕਮਾਲ ਆ ਹਨਾ। ਥਣ ਦੇਖ, ਕੱਲਾ ਕੱਲਾ ਥਣ ਵੱਛੀ ਵਾਲਾ ਪੂਰਾ ਫਿੱਟ ਹੀ ਰੱਖਣਾ ਹੈ ਨਾ।
ਡਾਕਟਰ ਬਰੀਡ ਦੇਖ ਲੈ ਹੁਣ, ਬਰੀਡ ਇਹਨੇ ਲੇਵਾ ਫਿੱਟ ਹੀ ਰੱਖਣਾ ਹੈਗਾ। ਹਾਂ, ਬਾਕੀ ਡਾਕਟਰ ਐਵੇਂ ਕਿ ਚੋਇਆ ਆਪਾਂ ਮੰਨ ਕੇ ਕਿਲੋ ਦੁੱਧ ਕੱਢਿਆ ਹੈਗਾ ਨਾ, ਧਾਰਾਂ ਧੂਰਾਂ ਮਾਰ ਕੇ ਤੇ ਥੋੜਾ ਵੱਛੀ ਨੂੰ ਪਿਆ ਤਾਂ ਸੀਗਾ।
ਓਕੇ,
ਤੇ ਡਾਕਟਰ ਮੰਨੇ ਇੱਕ ਦੋ ਜੇਰ ਜੂਰ ਪੈਗੀ, ਫਲਾਂ ਫੁਲਾਂ ਲੈ ਗਈਆਂ ਵੱਛੀ ਦੀਆਂ ਤੇ ਹੋਰ ਹੀ ਕੁਛ ਬਣ ਜਾਣਾ ਇਹਨੇ ਥੱਲੋਂ।
ਠੀਕ ਆ। ਸਹੀ ਆ ਬਾਈ, ਹੋਰ ਮਾੜੀ ਤੋਰ।
ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ ਨਾ ਜਮਾਉਲ ਕਰਦੀ ਹੈਗੀ ਕਿ ਮਰਜ਼ੀ ਚੂਈ ਚੱਲ ਇਹਨੂੰ।
ਠੀਕ ਆ, ਠੀਕ ਆ ਬਾਈ।
ਧਾਰਾਂ ਧੂਰਾਂ ਆਪਾਂ ਮਾਰ ਕੇ ਦਿਖਾਵਾਂਗੇ ਸਾਰਾ ਕੁਝ।
ਵੱਡੀ ਗੱਲ ਹਜੇ ਹਜੇ ਵੱਛੀ ਹੋਈ ਆ ਹਜੇ, ਹਾਂ ਇੱਕ ਦੰਦ ਹੀ ਤੋੜਿਆ ਹਜੇ ਬਾਈ, ਬਹੁਤ ਕੁਛ ਕਰਨਾ ਦੂਜੇ ਸੂਏ ਨੂੰ ਤਾਂ ਮੈਂ ਕਹਿੰਦਾ ਯਾਰ ਗੱਲਾਂ ਕਰੋਗੀ।
ਬਾਕੀ ਡਾਕਟਰ ਫੇਸ ਦਿਖਾ ਦੇ, ਇਹਦੇ ਡਾਕਟਰ ਇੱਕ ਦੰਦ ਹੀ ਤੋੜਿਆ ਪੂਰਾ। ਡਾਕਟਰ HF ਨੂੰ ਵੀ ਕੱਦ ਵੱਡਾ ਕਰ ਦੇਣਾ ਦੂਜੇ ਸੂਏ ਨੂੰ।
ਸਹੀ ਗੱਲ ਆ ਬਾਈ।
ਹੁਣ ਵੀ ਡਾਕਟਰ ਮੰਨ ਕੇ ਚੱਲ ਐਡੀ ਐਡੀਆਂ ਵੱਛੀਆਂ ਮੰਨ ਕੇ ਟੀਕੇ ਨਹੀਂ ਭਰਾਏ ਹੋਏ ਲੋਕਾਂ ਨੇ।
ਸਹੀ ਗੱਲ ਆ ਬਾਈ।
ਤੇ ਸੂਈ ਖੜੀ ਆ ਡਾਕਟਰ, ਕੱਦ ਪੂਰਾ ਫੁੱਲ ਹੈਗਾ। ਖੀਰੀ ਡਾਕਟਰ ਜਰਸੀ ਐਡੀ ਵੱਛੀ ਛੇਤੀ ਹੁੰਦੀ ਨਹੀਂ ਹਾਂ, ਬਾਕੀ ਡਾਕਟਰ ਕੋਈ ਸੂਆ ਸਾ ਜਾਂ ਵੀ ਨਹੀਂ ਮੰਨਿਆ ਵੱਛੀ ਨੇ, ਪਿਆ ਗੋਲੇ ਵਰਗੀ।
ਨਹੀਂ ਹੁੰਦੀ ਬਾਈ। ਸਹੀ ਗੱਲ ਆ ਬਾਈ। ਬਾਕੀ ਬੱਚਾ ਹੀ ਵੱਛੀ ਦੇਤੀ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਦੋ ਨਗ ਮਿਲਣੇ ਕਿ ਨਹੀਂ ਭਰਾ?
ਹਾਂ ਵੀ, ਦੋ ਨਗ ਆ ਗਏ।
ਦੋ ਨਗ ਮਿਲ ਜਾਣੇ ਆ, ਨਾੜਾਂ ਨੂੜਾਂ ਫੁੱਲ ਚੰਗੇ। ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਫੀਡਿੰਗ ਬੜੀ ਤਗੜੀ ਆ ਲੇਵੇ ਦੀ।
ਠੰਡੀ ਠੰਡੀ ਇੰਨੀ ਕੁ ਆਈ, ਭਾਵੇਂ ਇੱਧਰ ਬਹਿ ਜਾ ਉੱਧਰ ਬਹਿ ਜਾ, ਔਲ ਤਾਂ ਜਮੇ ਨਹੀਂ ਕਰਨੀ।
ਲੇਵਾ ਹਾਂ, ਲੇਵਾ ਬੜਾ ਕਮਾਲ।
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਮਗਰ ਮੂਹਰੋਂ ਦਿਖਾ ਦੇ, ਮੂਹਰੋਂ ਇੱਕੋ ਜਿਹਾ ਡਾਕਟਰ ਲੇਵਾ, ਨਾ ਕੋਈ ਸਾਈਡ ਸੂੜਾ ਭੋਰਾ ਵੀ ਨਾ ਡਾਕਟਰ ਵੱਛੀ ਦਾ ਭਾਲ ਭੋਰਾ ਵੀ ਨਹੀਂ।
ਸਹੀ ਗੱਲ ਆ ਬਾਈ।
ਹਾਂ, ਮੰਨ ਕੇ ਚੱਲ ਇਹਦੇ ਕੋਈ ਜੇਰ ਜੂਰ ਪੈ ਗਈ ਵੱਛੀ ਨੇ ਹੋਰ ਹੀ ਕੁਝ ਬਣ ਜਾਣਾ ਹੈਗਾ।
ਸਹੀ ਗੱਲ ਆ।
ਬਾਕੀ ਲੇਵੇ ਦੀ ਫਿਟਿੰਗ ਤਾਂ ਇੰਨੀ ਚੰਗੀ ਹੈ, ਕਿੰਨੀ ਕਹਦੇ ਉਨੀ।
ਸਹੀ ਗੱਲ।
ਧਾਰਾਂ ਵੀ ਡਾਕਟਰ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਆਈਂ ਧਾਰਾਂ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ ਬਾਈ। ਚਵਾਈ ਬੜੀ ਚੰਗੀ ਆ।
ਬਾਈ ਦਾ ਚਵਾਈ ਦਾ ਵੱਛੀ ਦਾ ਇੰਨੀ ਚੰਗੀ ਹੈਗੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਇੱਕ ਨੰਬਰ ਚਵਾਈ ਆ। ਚੰਗਾ ਕਰਮ ਵਾਲੀ ਗੱਲ ਹੈ। ਕਿਆ ਬਾਤ ਆ ਬਈ।
ਜਿਹੜਾ ਇਹਦਾ ਚਵਾਈ ਦਾ ਪਹਿਲਾਂ ਵੱਛੀ ਦੱਸਦੀ ਹੈਗੀ।
ਜਮਾ ਬੌਲਾ ਹੀ ਆ ਕਿ ਨਹੀਂ?
ਜਮਾ ਥਣ ਦਿਖਾ ਦੇ ਬਾਕੀ ਵੱਛੀ ਦਾ ਕਿੰਨਾ ਚੰਗਾ।
ਚੰਗਾ ਬਈ।
ਜਿਹੜਾ ਪਸਮਾ ਦੇਖ ਕਿੰਨਾ ਚੰਗਾ ਵੱਛੀ ਨੂੰ ਥਣ ਲੱਗਿਆ ਪਿਆ।
ਪੀੜੀ ਦੇ
ਨਾੜਾਂ ਨੂੜਾਂ ਦਿਖਾ ਡਾਕਟਰ, ਕਿੰਨਾ ਪਰੋਇਆ ਪਿਆ ਲੇਵਾ ਨਾੜਾਂ ਨਾਲ।
ਸਹੀ ਗੱਲ।
ਇਹ ਤਾਂ ਮੰਨ ਕੇ ਦੁੱਧ ਤੇ ਆ ਗਈ, ਵੱਛੀ ਨੂੰ ਦੱਸਣਾ ਹੈਗਾ।
ਦੱਸਣਾ ਹੈਗਾ। ਬਾਕੀ ਚਵਾਈ ਬਾਹਲੀ ਚੰਗੀ ਆ ਬਾਈ।
ਮੈਂ ਇੰਨਾ ਕੀ ਲੇਵਾ ਡਾਕਟਰ ਵੱਛੀ ਨੇ ਹੋਰ ਤਿਆਰ ਕਰ ਜਾਣਾ ਹੈਗਾ। ਹਾਂ, ਇਹਦਾ ਮੈਂ ਤਾਜੀ ਸੂਈ ਕਰਕੇ ਨਾ ਧੱਕ ਕੇ ਪਰੇ ਕਰਨੀ ਪੈਂਦੀ ਡਾਕਟਰ, ਹਿਲਦੀ ਤਾਂ ਜਮੇ ਹੀ ਨਹੀਂ।
ਸਹੀ ਗੱਲ।
ਬਾਕੀ ਲੇਵਾ ਡਾਕਟਰ ਹੁਣ ਵੀ ਦੋ ਉਂਗਲਾਂ ਮਗਰ ਦਿਖਾਉਂਦੀ ਆ ਵੱਛੀ ਲੇਵਾ।
ਸਹੀ ਗੱਲ ਆ ਬਾਈ। ਮੁੱਲ ਜਾਇਜ਼ ਉੱਪਰ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ
ਬਾਬਾ ਵੇਚਣ ਵਾਲਾ ਮੁੱਲ ਹੀ ਕਰਾਂਗੇ ਡਾਕਟਰ। ਹੁਣ ਮੰਨ ਕੇ ਚੱਲ ਇਹ ਜੀ ਵੱਛੀ ਤਿਆਰ ਕਰਨੀ ਆ, ਆਪਾਂ ਨੂੰ ਪਤਾ ਕਿੰਨਾ ਖਰਚਾ ਆਉਂਦਾ ਹੈਗਾ।
ਬਾਕੀ ਮੰਗ ਬਹੁਤ ਆ ਯਾਰ ਹਨਾ।
ਬਾਕੀ ਜਮਾ ਡਾਕਟਰ 100 ਦੇ 100% ਪਿਓਰ ਹੈਗੀ।
ਮਿਲਦੀ।
ਬਾਕੀ ਆਪ ਵੀ ਬੱਚਾ ਹੀ ਮਗਰ ਬਹੁਤ ਚੰਗਾ, ਆਪ ਵੀ ਬੱਚਾ ਹੀ ਹੈਗਾ ਮਗਰ, ਵੱਛੀ ਬਹੁਤ ਚੰਗੀ ਹੈਗੀ।
ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਹੋਣੇ। ਦੋ ਨਗ ਮਿਲ ਜਾਣੇ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਲੇਵਾ ਲੂਵਾ ਦਾ ਕਮਾਲ ਆ ਬਾਈ।
ਲੇਵੇ ਡਾਕਟਰ ਫਿਟਿੰਗ ਵਾਲੀ ਤਗੜੀ ਆ ਵੱਛੀ ਦੀ।
ਤਗੜੀ ਆ, ਬੜੀ ਸਫਾਈ ਆ ਨਾ।
ਬਾਕੀ ਡਾਕਟਰ ਤਾਹਾਂ ਤੋਂ ਦੇਖ ਲੈ ਜਮਾ ਪੱਧਰ ਪਈ ਹੈਗੀ।
ਕੋਈ ਭਾਲ ਨਹੀਂ, ਕੁਛ ਹੋਰ ਨਹੀਂ ਹਨਾ, ਇੱਕੋ ਜਿਹਾ ਲੇਵਾ ਦੋਨੇ ਪਾਸੇ।
ਬਾਕੀ ਤਾਹਾਂ ਤੋਂ ਤਾਂ ਪੱਧਰ ਪੁੱਧਰ ਸਟ੍ਰੇਟ ਸੂਟ ਬਹੁਤ ਆ ਵੱਛੀ। ਇਧਰੋਂ ਦਿਖਾਏ ਡਾਕਟਰ ਲੰਬੀ ਲੰਬੀ ਪੈਰਾਂ ਪੂਰਾਂ ਦੀ।
ਕਿਆ ਬਾਤ ਆ ਬਾਈ।
ਬੀੜ ਕੰਨ ਦੇ ਡਾਕਟਰ ਕੋਈ ਘਾਟ ਹੀ ਨਹੀਂ ਵੱਛੀ ਦੀ।
ਘਾਟ ਹੀ ਨਹੀਂ ਬਾਈ, ਸਹੀ ਗੱਲ ਆ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਕਦੋਂ ਸੂਈ ਹੈ
ਇਹਨੂੰ ਡਾਕਟਰ ਅੱਜ ਦੂਜਾ ਕੁ ਦਿਨ ਆ ਸੂਈ ਨੂੰ।
ਓਕੇ।
ਤੇ ਸੀਲ ਠੰਡੀ ਡਾਕਟਰ ਇਹ ਵੀ ਕਿੰਨੀ ਕਹਦੇ ਉਨੀ ਹੈਗੀ ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਲੇਵਾ ਲੂਆ ਦਿਖਾਏ ਡਾਕਟਰ ਵੈੜ ਦਾ।
ਫਿਟਿੰਗ ਚੈੱਕ ਕਰ ਹਨਾ।
ਬੜਾ ਨਜਾਇਜ਼ ਚੰਗਾ ਲੇਵਾ ਲੱਗਾ ਡਾਕਟਰ। ਇਹ ਤਾਂ ਮੰਨ ਕੇ ਚੱਲ ਕੇ ਉਹਨੂੰ ਸਾਮ ਹੋਣਾ ਏ, ਉਹਦਾ ਵੱਛੀ ਨੇ ਇੰਨੀ ਹੋਰ ਬਣ ਜਾਣਾਗਾ।
ਸਹੀ ਗੱਲ।
ਇਹ ਕਿਹੜੇ ਵਲ ਵੁਲ ਪਏ ਆ ਸਾਰੇ ਕੱਢ ਹੀ ਜਾਣੇ ਇਹਨੇ।
ਠੰਡੀ ਬਹੁਤ ਹੈ ਯਾਰ ਹਨਾ।
ਠੰਡੀ ਬਹੁਤ ਆ ਬਾਕੀ ਡਾਕਟਰ, ਤੇ ਮੰਨ ਕੇ ਚੱਲ ਲੇਵਾ ਹੀ ਬਹੁਤ ਆ ਵੱਛੀ।
ਲੇਵਾ ਬਹੁਤ ਆ ਬਾਈ।
ਬਾਹਰ ਡਾਕਟਰ ਦੁੱਧ 25 26 ਕਿਲੋ ਪਾ ਦੂਗੀ। ਪਹਿਲੇ ਸੂਏ ਮਾਲਕ ਕਹਿੰਦਾ 22 23 ਕਿਲੋ ਚੋਇਆ ਵਾ ਦੱਸਿਆ ਹੈਗਾ।
ਬੱਚਾ ਕੀ ਦੇਤਾ ਇਹਨੇ?
ਬੱਚਾ ਡਾਕਟਰ ਵੱਛਾ ਹੈਗਾ, ਨਾੜੂਆ ਬੱਚੇ ਦੇ ਵੀ ਜਮਾ ਤਾਜ਼ਾ ਨਾਲ।
ਬੱਚਾ ਬਾਈ ਵੱਛਾ ਦੇਤਾ।
ਲੈ ਕੁਆਲਿਟੀ ਚੈੱਕ।
ਨਾੜੂਆ ਦਿਖਾਏ ਡਾਕਟਰ, ਜਮਾ ਤਾਜ਼ਾ ਨਾੜੂਆ ਹੈਗਾ।
ਫੇਸ ਫੂਸ ਬੜਾ ਚੰਗਾ ਹਨਾ?
ਫੇਸ ਡਾਕਟਰ ਬਾਕੀ ਚਮਕ ਚਮਕ ਬਹੁਤ ਆ ਬੱਚੀ 'ਚ।
ਸਹੀ ਗੱਲ।
ਐ ਡਾਕਟਰ ਵੀ ਪੱਕ ਪਾਉਣਾ ਆ ਬੱਚੀ 'ਚ, ਪੂਰੀ ਮੰਨ ਕੇ ਜਵਾਨੀ ਚ ਹੈਗੀ। ਬਾਕੀ ਲੇਵਾ ਲੂਵਾ ਤਾਂ ਕੋਈ ਲੇਖਾ ਹੈ ਡਾਕਟਰ ਲੇਵਾ ਦਾ ਬੈਠ ਦਾ। ਫਾੜੀ ਵਾਲਾ ਲੇਵਾ ਡਾਕਟਰ।
ਸਹੀ ਗੱਲ ਆ ਬਾਈ।
ਹਾਂ, ਧੱਕ ਕੇ ਪਰੇ ਕਰਨੀਆਂ ਪੈਂਦੀਆਂ, ਇੰਨੀਆਂ ਸੀਲ ਆ ਡਾਕਟਰ।
ਚਵਾਈ ਕਿਵੇਂ ਆ?
ਚਵਾਈ ਡਾਕਟਰ ਇੱਕ ਨੰਬਰ ਆ, ਬਾਕੀ ਕਰਕੇ ਦਿਖਾਵਾਂਗੇ ਆਪਾਂ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਬਹੁਤ ਆ।
ਠੰਡੀ ਸੀਲ ਬਹੁਤ ਆ ਡਾਕਟਰ, ਕਿੰਨੀ ਕਹਦੇ ਬਾਈ, ਇਹਦਾ ਥਣ ਬਹੁਤ ਨਜਾਇਜ਼ ਮੂਠਿਆ ਲੱਗਿਆ ਹੋਇਆ।
ਬਾਹਲੀ ਤਕੜੀ ਆ ਲੇਵੇ ਦੀ।
ਬਾਕੀ ਡਾਕਟਰ ਨਾਲ ਇਹਨੂੰ ਮਟੈਟਸ ਆਵੇ, ਕੁਛ ਨਹੀਂ ਉਹਦਾ, ਫਾੜੀਆ ਲੇਵਾ ਹੈਗਾ, ਪੂਰਾ ਬਿਖਰਮਾ ਥਣ ਲੱਗਿਆ ਹੈਗਾ। ਡਾਕਟਰ ਕਿਹੜੀਆਂ ਢਿੱਲਾਂ ਦਿਖਾਈ ਜਾਂਦੀਆਂ ਲੇਵੇ 'ਚ, ਇਹਦਾ ਹੱਥ ਨੂੰ ਜਮਾ ਕੱਢ ਜਾਣਗੀਆਂ ਨੇ।
ਠੀਕ ਆ ਬਾਈ।
ਹਾਂ,
ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਪੂਰੀ ਵਿੱਚ।
ਬਾਕੀ ਡਾਕਟਰ ਇਧਰੋਂ ਕੱਦ ਕੁੱਦ ਦਿਖਾ ਦੇ ਬੈਠ ਦਾ, ਸਟ੍ਰੇਟ ਸਟੂਟ ਪੂਰੀ ਫੁੱਲ ਆ ਗਈ ਤਾਂ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ ਬਈ, ਬੱਚਾ ਮਗਰ ਬੱਚਾ, ਕੁਆਲਿਟੀ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਥਣ ਬਹੁਤ।
ਕਿਹੜੀ ਗੱਲ ਡਾਕਟਰ ਆਪਾਂ ਕਹਿਤੀ ਉਹਦੀ ਆਪਣੀ ਗਾਰੰਟੀ ਹੋਊਗੀ। ਬਾਕੀ ਕਦੋਂ ਲਿਆਣੀ ਆ ਉਹਦੀ ਅਗਲਾ ਨਿਰਖ ਪਰਖ ਕਰਕੇ ਲਿਆਵੇ। ਆਪਣੀਆਂ ਵੀ ਲਿਆਂਦੀਆਂ ਵੀ ਹੁੰਦੀਆਂ ਆਈਆਂ।
ਸਹੀ ਆ ਬਾਈ। ਬਰੀਡ ਤੋਰਾ ਦੇਖੋ ਬਾਈ ਕਰਮਾਈ ਦਾ ਇੱਕ ਨੰਬਰ ਆ, ਲੇਵਾ ਕਮਾਲ ਦਾ।
ਬਾਕੀ ਡਾਕਟਰ ਹੁਣ ਵੀ ਬੈਠ ਫਾਸਟ ਫਾਸਟ
ਲੇਵਾ ਆ, ਫਿਟਿੰਗ ਚੈੱਕ ਕਰ ਲੇਵੇ ਦੀ ਤੂੰ।
ਹਾਂ ਬਈ।
ਤੋਰਾ ਦੇਖ ਕਰਮ ਵਾਲੀ ਦਾ, ਤੋਰ ਹੀ ਦੱਸ ਦਿੰਦੀ ਆ ਬੈੜ ਦੀ।
ਤੋਰ ਵੀ ਦੱਸਦੀ, ਬਾਕੀ ਡਾਕਟਰ ਬੈੜ ਦਾ ਲੇਵਾ ਹੀ ਦੱਸਦਾ ਆ। ਤੇ ਸੀਲ ਸੂਲ ਡਾਕਟਰ ਇੰਨੀ ਕਹੇਗੀ, ਲੈ ਭਾਵੇਂ ਇੱਥੇ ਖੜਾ ਕੇ ਥੱਲੇ ਬੈਠਾ ਰਹਿ, ਕਹਿਣਾ ਕਰਨਾ ਜਮੇ ਨਹੀਂ ਕੋਲ।
ਸਹੀ ਗੱਲ ਆ ਬਈ। ਲੈ ਰੱਸਾ ਸਿੱਟਤਾ ਧੌਣ ਤੇ, ਜਿਵੇਂ ਮਰਜ਼ੀ
ਜਿਵੇਂ ਡਾਕਟਰ ਕੁਛ ਕਹਿਣਾ ਕਰਨਾ ਬੈੜਾਂ ਨੇ।
ਠੰਡੀ ਦਾ।
ਬਾਕੀ ਚਮਕ ਚਮਕ ਸਲੀਨ ਵਰਗੀ ਪਈ ਆ ਡਾਕਟਰ ਉਹ ਵੀ। ਬਾਕੀ ਡਾਕਟਰ ਦੁੰਨੇ ਬੜਾ ਐ ਨਹੀਂ ਕੋਈ ਮਟੈਟ ਦੀਆਂ ਹੈਗੀਆਂ, ਪੂਰੀਆਂ ਬਰੀਕੀ ਚ ਆ ਗਈਆਂ।
ਮੁੱਲ ਜਾਇਜ਼ ਉਪਰਾ?
ਮੁੱਲ ਜਮਾ ਜਾਇਜ਼ ਡਾਕਟਰ ਬੈੜ ਦੇ ਹਿਸਾਬ ਨਾਲ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਰੱਖਾਂਗੇ। ਵੈੜ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਮੂਹਰੋਂ ਲੇਵਾ ਚੈੱਕ ਕਰਵਾਣੇ।
ਬਾਕੀ ਡਾਕਟਰ ਹਜੇ
ਮਾਰਦੇ ਕਿ ਉਹਨਾਂ ਪਿਛਾਂ ਤੋਂ ਲੇਵਾ ਦਿਖਾਉਂਦੀ ਹੈ। ਲੈ ਕਿਆ ਬਾਤ ਆ ਬਾਈ, ਪੂਰੀ ਵਿੱਥੀ ਆ ਥਣਾਂ ਦੇ ਵਿੱਚ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੂਰਾਂ ਵੀ ਮਾਰ ਕੇ।
ਲੈ ਡਾਕਟਰ ਲੇਵਾ ਲੈ, ਬਾਈ ਡਾਕਟਰ ਧਾਰਾਂ ਤੇ ਭਾਵੇਂ ਹੀ ਮਾਰ ਲਾ।
ਲੇਵਾ ਦੇ ਕਮਾਲ ਦਾ ਨਾ। ਬਾਈ
ਬਾਕੀ ਡਾਕਟਰ ਚਵਾਈ ਦੇਖ ਲਾ ਬੈੜ ਦੀ, ਕੋਈ ਡਾਕਟਰ ਆਪਾਂ ਬੱਚਾ ਹੀ ਲਾਇਆ ਬੈੜ ਦੇ, ਕੁਛ ਨਹੀਂ ਕਰਿਆ, ਅਮਾਈ ਬਹਿ ਦੋਨੇ ਬੱਚੀਆਂ
ਚਵਾਈ ਬੜੀ ਚੰਗੀ ਹੈ ਨਾ। ਬੜਾ ਚੰਗਾ ਚੋਣ ਆ ਬਾਈ, ਮੋਟੀ ਮੋਟੀ ਚਵਾਈ ਆ। ਲੈ
ਐ ਡਾਕਟਰ ਕੋਈ ਦੁੱਧ ਬਣਿਆ ਖੜਾ ਹੈਗਾ, ਇਹ ਤਾਂ ਬੌਲਾ ਹੀ ਹੈਗਾ।
ਬੌਲੇ ਹੀ ਆ ਹਨਾ। ਲੇਵਾ ਚਵਾਈ ਤਾਂ ਬਾਹਲੀ ਚੰਗੀ ਆ ਨਾ, ਜਿਵੇਂ ਮਰਜ਼ੀ
ਬੜੀ ਨਿਆਇ ਚੰਗੀ ਆ ਡਾਕਟਰ, ਸੀਲ ਠੰਡੀ ਵੀ ਇੰਨੀ ਹੈਗੀ ਬੱਚੀ ਤੇ ਮਰਜ਼ੀ ਬੈਠਾ ਰਹੇ ਥੱਲੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਮਗਰਲੇ ਥਣਾ ਚ ਵੀ ਮਾਰਦੇ ਬਈ ਸਾਰਾ, ਕਿਆ ਬਾਤ ਆ, ਬੜਾ ਚੰਗਾ ਚੋਣ ਲੱਗਿਆ ਨਾ ਕਰਮਾਂ ਦੀ।
ਜਿਹੜਾ ਡਾਕਟਰ ਦੁੱਧ ਤੁਰ ਪਿਆ ਦੱਸਦੀ ਆ ਬੱਚੀ,
ਦੱਸਦੀ ਆ ਚਵਾਈ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ।
ਬਾਕੀ ਡਾਕਟਰ ਥਣ ਬਾਹਲਾ ਨਹੀਂ ਆਇਆ ਚੰਗਾ ਬੱਚੀ ਦਾ, ਕਿੰਨਾ ਕਹਦੇ ਉਹਨਾਂ। ਬਾਕੀ ਲੇਵੇ ਦੀ ਫੀਟਿੰਗ ਕਿੰਨੀ ਕਹਦੇ ਉਨੀ ਆ ਡਾਕਟਰ, ਮੰਨ ਕੇ ਚੱਲ ਤੇ ਬੱਚਾ ਲਾਤਾ ਅੱਜ ਦੇਖ ਕਿੰਨੀ ਚੰਗੀ ਲੇਵੇ ਦੀ ਤਿਆਰੀ ਕਰੀ ਹੈਗੀ।
ਸਹੀ ਗੱਲ ਆ ਬਾਈ।
ਆ ਫਸੀ ਫਿਰਦੀ ਆ ਡਾਕਟਰ ਥੱਲਿਓਂ ਤਾਂ, ਇਧਰੋਂ ਸਾਈਡ ਤੋਂ ਦਿਖਾਏ ਡਾਕਟਰ, ਲੇਵਾ ਉਨਾ ਹੀ ਮਗਰ ਆ ਉਨਾ ਹੀ ਮੂਹਰੇ ਆ।
ਮੁੱਲ ਤਾਂ ਜਾਇਜ਼ ਹੀ ਉੱਪਰ।
ਹਾਂ, ਮੁੱਲ ਜਮਾ ਜਾਇਜ਼ ਡਾਕਟਰ ਬੈਠ ਦੇ ਹਿਸਾਬ ਨਾਲ, ਐ ਡਾਕਟਰ ਕੋਈ 85 90 ਮੁੱਲ ਕਰੀ ਜਾਣਾ, ਬਸ ਜਾਇਜ਼ ਜੇ ਮਾਰੇ ਨੇ ਨਾ ਆਪਾਂ ਨੂੰ ਬਸ 2 ਰੁਪਏ ਆਉਂਦੇ ਹੋਣ, ਆਪਾਂ ਉਹਦੀ ਵੀ ਦੇ ਦੇਣੀ ਹੈਗੀ।
ਠੀਕ ਆ ਬਾਈ, ਠੀਕ ਆ।
ਬਾਕੀ ਤਾਂ ਤੁਹਾਨੂੰ ਦਿਖਾਇਆ ਡਾਕਟਰ ਕਿੰਨੀ ਪੱਧਰ ਪੁੱਧਰ ਆ ਗਈ।
ਸਹੀ ਗੱਲ ਆ ਬਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।